ਹਾਂਜੀ ਪਿਆਰੇ ਵਿਦਿਆਰਥੀਓ, ਬਹੁਤ ਸਾਰੇ ਵਿਦਿਆਰਥੀ ਪੁੱਛ ਰਹੇ ਸੀਗੇ ਇਸ ਗੱਲ ਨੂੰ ਲੈ ਕੇ ਵੀ ਮੈਰੀਟੋਰੀਅਸ ਸਕੂਲਾਂ ਵਿੱਚ ਖਾਲੀ ਸੀਟਾਂ ਦੀ ਗਿਣਤੀ ਕਿੰਨੀ ਹੈਗੀ, ਕਿਉਂਕਿ ਚਾਰ ਕਾਉਂਸਲਿੰਗਾਂ ਹੋ ਚੁੱਕੀਆਂ ਨੇਗੀਆਂ ਤੇ ਵਿਦਿਆਰਥੀਆਂ ਨੂੰ ਇੰਤਜ਼ਾਰ ਆ ਵੀ ਪੰਜਵੀਂ ਕਾਊਂਸਲਿੰਗ ਆਏਗੀ। ਪੰਜਵੀਂ ਕਾਊਂਸਲਿੰਗ ਆਉਣ ਦੀ ਜਿਹੜੀ ਕਾਫੀ ਹੱਦ ਤੱਕ ਸੰਭਾਵਨਾ ਬਣੀ ਹੋਈ ਆ। ਆਓ ਅੱਜ ਇਸ ਵੀਡੀਓ ਦੇ ਜ਼ਰੀਏ ਆਪਾਂ ਜਿਹੜਾ ਲਾਸਟ ਸੀਨ ਲਿਆ ਸੀਗਾ ਵੀ ਕਿੰਨੀਆਂ ਕਿੰਨੀਆਂ ਪੋਸਟਾਂ ਜਿਹੜੀਆਂ ਖਾਲੀ ਨੇ, ਉਹ ਜਿਹੜਾ ਤੁਹਾਡੇ ਸਨਮੁਖ ਕਰਦੇ ਹਾਂ। ਬਾਕੀ ਜਿਹੜੀ ਢੁਕਵੀਂ ਜਾਣਕਾਰੀ ਉਹ ਤਾਂ ਪੰਜਵੀਂ ਕਾਊਂਸਲਿੰਗ 'ਤੇ ਹੀ ਮਿਲੇਗੀ ਆਪਾਂ ਨੂੰ ਵੀ ਕਿੰਨੀਆਂ ਸੀਟਾਂ ਜਿਹੜੀਆਂ ਖਾਲੀ ਨੇਗੀਆਂ। ਤਾਂ ਜਿਹੜੀ ਲਾਸਟ ਸੀਨ ਲਿਆ ਸੀ ਆਪਾਂ, ਉਹ ਤੁਹਾਡੇ ਸਾਹਮਣੇ ਜਿਹੜਾ ਇਸ ਨੂੰ ਨਜ਼ਰ ਕਰ ਦਿਆਂਗੇ ਖਾਲੀ ਸੀਟਾਂ ਦਾ। ਇਹਦੇ ਵਿੱਚ ਦੇਖ ਰਹੇ ਹਾਂ ਆਪਾਂ ਸਭ ਤੋਂ ਪਹਿਲਾਂ ਜਿਹੜੀ ਹੈ ਕੈਟਾਗਰੀ ਸਾਡੇ ਕੋਲੇ ਜਨਰਲ। ਜਨਰਲ ਕੈਟਾਗਰੀ ਦੇ ਵਿੱਚ ਸਕੂਲਾਂ ਮੁਤਾਬਕ ਦੇਖਦੇ ਹਾਂ ਅਸੀਂ। ਅੰਮ੍ਰਿਤਸਰ ਵਿੱਚ ਵੇਖ ਰਹੇ ਹੋ ਤੁਸੀਂ, ਟੋਟਲ ਅੱਠ ਸੀਟਾਂ ਖਾਲੀ ਨੇ, ਤਿੰਨ ਮੈਡੀਕਲ ਵਿੱਚ, ਚਾਰ ਨਾਨ ਮੈਡੀਕਲ ਤੇ ਇੱਕ ਕਮਰਸ ਦੇ ਵਿੱਚ। ਬਠਿੰਡਾ ਦੇ ਵਿੱਚ ਵੇਖ ਰਹੇ ਹੋ ਤੁਸੀਂ, ਜਨਰਲ ਦੇ ਵਿੱਚ ਦਸ, ਮੈਡੀਕਲ ਸਾਰਾ ਭਰ ਚੁੱਕਿਆ ਜੀ। ਤੇ ਇਹ ਲੜਕੀਆਂ ਦੀਆਂ ਸੀਟਾਂ ਦੇਖ ਰਹੇ ਆਪਾਂ, ਨਾਨ ਮੈਡੀਕਲ 'ਚ ਚਾਰ ਤੇ ਕਮਰਸ ਚਾਰ। ਫਿਰੋਜ਼ਪੁਰ ਦੇ ਵਿੱਚ ਗਿਆਰਾਂ, ਮੈਡੀਕਲ ਦੀਆਂ ਚਾਰ ਨੇ, ਨਾਨ ਮੈਡੀਕਲ ਪੰਜ, ਕਮਰਸ ਦੇ ਵਿੱਚ ਦੋ। ਗੁਰਦਾਸਪੁਰ ਵਿੱਚ ਚਾਰ, ਮੈਡੀਕਲ 'ਚ ਕੋਈ ਸੀਟ ਨਹੀਂ ਹੈ, ਨਾਨ ਮੈਡੀਕਲ 'ਚ ਤਿੰਨ ਅਤੇ ਕਮਰਸ 'ਚ ਇੱਕ। ਤਲਵਾੜਾ ਲੜਕੀਆਂ ਦਾ ਸਕੂਲ ਹੀ ਹੈ, ਇਸ ਕਰਕੇ ਜ਼ੀਰੋ ਜ਼ੀਰੋ ਕੀਤੀ ਹੋਈ ਹੈ ਪਹਿਲਾਂ ਹੀ। ਜਲੰਧਰ ਵਿੱਚ ਚਾਰ, ਇੱਕ ਮੈਡੀਕਲ ਵਿੱਚ ਬਚਦੀ ਆ, ਦੋ ਨਾਨ ਮੈਡੀਕਲ ਵਿੱਚ ਤੇ ਇੱਕ ਕਮਰਸ ਦੇ ਵਿੱਚ। ਅੱਗੇ ਤੁਸੀਂ ਲੁਧਿਆਣਾ ਵੇਖ ਰਹੇ ਹੋ, ਅੱਠ ਸੀਟਾਂ ਖਾਲੀ ਆ, ਇੱਕ ਮੈਡੀਕਲ, ਪੰਜ ਨਾਨ ਮੈਡੀਕਲ, ਦੋ ਕਮਰਸ। ਪਟਿਆਲਾ ਕੋਈ ਵੀ ਸੀਟ ਖਾਲੀ ਨਹੀਂ ਦਿਖਾਈ ਗਈ, ਸਾਰੀਆਂ ਭਰ ਚੁੱਕੀਆਂ ਨੇ। ਐਸ ਐਸ ਏ ਨਗਰ ਦੇ ਵਿੱਚ ਜੇ ਜਨ ਜਨਰਲ ਕੈਟਾਗਰੀ ਦੀਆਂ ਆਪਾਂ ਪੋਸਟਾਂ ਦੀ ਗੱਲ ਕਰੀਏ, ਦੋ ਪੋਸਟਾਂ ਖਾਲੀ ਨੇ ਤੇ ਦੋ ਪੋਸਟਾਂ ਜਿਹੜੀਆਂ ਸ਼ੋਅ ਕੀਤੀਆਂ ਨੇ ਉਹ ਨਾਨ ਮੈਡੀਕਲ ਦੇ ਵਿੱਚ ਸ਼ੋਅ ਕੀਤੀਆਂ ਨੇ। ਸੰਗਰੂਰ ਦੇ ਵਿੱਚ ਵੇਖ ਰਹੇ ਹੋ ਤੁਸੀਂ, ਚਾਰ ਪੋਸਟਾਂ ਜਿਹੜੀਆਂ ਖਾਲੀ ਨੇ, ਮਾਫ ਕਰਨਾ, ਚਾਰ ਸੀਟਾਂ ਖਾਲੀ ਨੇ ਜਿਹੜੀਆਂ, ਮੈਂ ਪਹਿਲਾਂ ਵੀ ਪੋਸਟ ਹੀ ਬੋਲ ਗਿਆ ਸਾਰੀਆਂ, ਚਾਰ ਸੀਟਾਂ ਖਾਲੀ ਨੇ, ਚਾਰ ਸੀਟਾਂ ਹੀ ਪੜ੍ਹਨਾ ਇਹਨੂੰ, ਚਾਰ ਸੀਟਾਂ ਖਾਲੀ ਨੇ ਸੰਗਰੂਰ ਵਿੱਚ, ਇੱਕ ਜਿਹੜਾ ਮੈਡੀਕਲ, ਇੱਕ ਨਾਨ ਮੈਡੀਕਲ ਤੇ ਦੋ ਕਮਰਸ ਦੇ ਵਿੱਚ। ਇਹ ਸੀਗੀ ਜਿਹੜੀ ਜਨਰਲ ਸੀਟਾਂ ਦੀ ਜਾਣਕਾਰੀ ਮੁੰਡਿਆਂ ਦੀ। ਇੱਕ ਵਾਰ ਫੇਰ ਮੁੜ ਤੋਂ ਵੀ ਦਿਖਾ ਦਿੰਦਾ ਮੈਂ, ਦੇਖ ਰਹੇ ਹੋ ਸਾਰਾ ਤੁਸੀਂ ਤਕਰੀਬਨ ਇਸ ਤਰ੍ਹਾਂ ਦੇ ਨਾਲ ਜਿਹੜੀ ਡਿਟੇਲ ਆ ਬੋਇਜ਼ ਦੀ, ਲੜਕਿਆਂ ਦੀ, ਉਹ ਦੇਖ ਰਹੇ ਹੋਗੇ। ਇਸ ਤੋਂ ਬਾਅਦ ਨਾਲ ਹੀ ਆਪਾਂ ਲੜਕੀਆਂ ਦੀ ਜਿਹੜੀ ਡਿਟੇਲ ਆ ਉਹ ਦੇਖਦੇ ਆਂਗੇ। ਚੌਥੀ ਕਾਊਂਸਲਿੰਗ ਤੋਂ ਬਾਅਦ ਬਾਕੀ ਜਿਹੜੀਆਂ ਬਚੀਆਂ ਸੀਟਾਂ ਕਿੰਨੀਆਂ ਨੇਗੀਆਂ, ਉਹ ਲਗਭਗ ਇੱਕ ਆਈਡੀਆ ਜਿਹਾ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਪੱਕੀ ਗਿਣਤੀ ਤਾਂ ਆਪਾਂ ਨੂੰ ਜਿਹੜੀ ਪੰਜਵੀਂ ਕਾਊਂਸਲਿੰਗ ਦੀ ਜਿਹੜੀਆਂ ਸੀਟਾਂ ਸ਼ੋਅ ਹੋਣੀਆਂ ਨੇ ਵੀ ਕਿੰਨੀ ਕਿੰਨੀ ਰਹਿ ਚੁੱਕੀ ਆ। ਅੰਮ੍ਰਿਤਸਰ ਦੇ ਵਿੱਚ ਇੱਕ ਸੀਟ ਖਾਲੀ ਹੈ ਜੀ ਲੜਕੀਆਂ ਦੀ। ਆਪਾਂ ਦੇਖਦੇ ਹਾਂ ਡਿਟੇਲ ਜਨਰਲ ਦੇ ਵਿੱਚ। ਕਮਰਸ ਦੇ ਵਿੱਚ ਬਠਿੰਡਾ ਭਰ ਚੁੱਕਿਆ ਮੁਕੰਮਲ। ਫਿਰੋਜ਼ਪੁਰ ਦੇ ਵਿੱਚ ਅੱਠ ਸੀਟਾਂ ਵਿਖਾਈਆਂ ਜਾ ਰਹੀਆਂ ਨੇ, ਦੋ ਮੈਡੀਕਲ ਦੇ ਵਿੱਚ ਤੇ ਛੇ ਕਮਰਸ ਦੇ ਵਿੱਚ। ਗੁਰਦਾਸਪੁਰ ਵਿੱਚ ਅਠਵੰਜਾ ਸੀਟਾਂ ਦਿਖਾਈਆਂ ਜਾ ਰਹੀਆਂ ਨੇ, ਵੀਹ ਨਾਨ ਮੈਡੀਕਲ, ਅਠੱਤੀ ਕਮਰਸ। ਤਲਵਾੜਾ ਵਿੱਚ ਦੋ ਕਮਰਸ ਦੇ ਖੇਤਰ 'ਚ। ਜਲੰਧਰ ਵਿੱਚ ਕੋਈ ਵੀ ਸੀਟ ਖਾਲੀ ਨਹੀਂ ਦਿਖਾਈ ਗਈ, ਜ਼ੀਰੋ ਹੋ ਚੁੱਕੀ ਆ। ਲੁਧਿਆਣਾ ਵੀ ਜ਼ੀਰੋ ਹੋ ਗਿਆ, ਪਟਿਆਲਾ ਵੀ ਜ਼ੀਰੋ ਹੋ ਗਿਆ, ਐਸ ਐਸ ਏ ਨਗਰ ਵੀ ਜ਼ੀਰੋ ਹੋ ਗਿਆ ਤੇ ਸੰਗਰੂਰ ਵੀ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਜ਼ੀਰੋ ਹੋ ਚੁੱਕਿਆ ਹੈਗਾ। ਕੋਈ ਵੀ ਸੀਟ ਜਿਹੜੀ ਖਾਲੀ ਨਹੀਂ ਹੈ। ਤਾਂ ਇੱਕ ਵਾਰ ਜਿੱਥੇ ਵੀ ਸੀਟਾਂ ਖਾਲੀ ਆ, ਉਹ ਮੈਂ ਇੱਕ ਵਾਰ ਫੇਰ ਤੁਹਾਨੂੰ ਜਿਹੜਾ ਸਕਰੀਨ ਦੇ ਉੱਪਰ ਵਿਖਾ ਦਿੰਦਾ, ਉਹ ਤੁਸੀਂ ਨਿਰੰਤਰ ਜਿਹੜਾ ਵੇਖ ਰਹੇ ਹੋ। ਇਹ ਸੀ ਜਿਹੜੀ ਡਿਟੇਲ ਸਾਡੇ ਕੋਲੇ ਜਨਰਲ ਦੀ। ਅੱਗੇ ਆਪਾਂ ਦੇਖਦੇ ਹਾਂ, ਸਾਡੇ ਕੋਲੇ ਜਿਹੜੀ ਡਿਟੇਲ ਹੈ ਉਹ ਖਾਲੀ ਸੀਟਾਂ ਦੀ ਦੇਖ ਰਹੇ ਹਾਂ ਆਪਾਂ। ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਸੀਟ ਖਾਲੀ ਹੈਗੀ, ਆਪਾਂ ਦੇਖ ਰਹੇ ਹਾਂ ਕਿ ਅੱਗੇ ਜਿਹੜੀ ਇਹ ਡਿਟੇਲ ਆ, ਲੜਕਿਆਂ ਦੀ ਡਿਟੇਲ ਹੈਗੀ, ਕੈਟਾਗਰੀ ਹੈਗੀ ਆ ਪ੍ਰਾਈਵੇਟ ਸਕੂਲ। ਪ੍ਰਾਈਵੇਟ ਸਕੂਲ ਦੀ ਵੇਖ ਰਹੇ ਹਾਂ ਆਪਾਂ, ਨੇੜੇ ਕਰਕੇ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ। ਪ੍ਰਾਈਵੇਟ ਸਕੂਲਾਂ ਦੀ ਡਿਟੇਲ ਆ ਜਿਹੜੀ, ਇੱਕ ਸੀਟ ਖਾਲੀ ਰਹਿ ਗਈ ਨਾਨ ਮੈਡੀਕਲ ਵਿੱਚ ਅੰਮ੍ਰਿਤਸਰ ਵਿੱਚ ਜਿਹੜੀ ਪ੍ਰਾਈਵੇਟ ਸਕੂਲਾਂ ਦੀ। ਬਠਿੰਡਾ ਦੇ ਵਿੱਚ ਤਿੰਨ ਨੇ, ਦੋ ਨਾਨ ਮੈਡੀਕਲ, ਇੱਕ ਕਮਰਸ। ਫਿਰੋਜ਼ਪੁਰ ਦੇ ਵਿੱਚ ਇੱਕ ਕੁੱਲ ਰਹਿ ਗਈ ਮੈਡੀਕਲ ਦੀ ਲੜਕਿਆਂ ਦੀ, ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਦੇ ਕਰ ਰਹੇ ਆਪਾਂ। ਗੁਰਦਾਸਪੁਰ ਦੇ ਵਿੱਚ ਕੋਈ ਵੀ ਸੀਟ ਖਾਲੀ ਨਹੀਂ ਬਚੀ, ਤਲਵਾੜਾ ਵਿੱਚ ਵੀ ਕੋਈ ਨਹੀਂ ਬਚੀ, ਜਲੰਧਰ ਵੀ ਜ਼ੀਰੋ ਹੋ ਚੁੱਕਿਆ, ਲੁਧਿਆਣਾ ਵੀ ਜ਼ੀਰੋ, ਪਟਿਆਲਾ ਵੀ ਜ਼ੀਰੋ, ਐਸ ਐਸ ਏ ਨਗਰ ਵਿੱਚ ਵੀ ਕੋਈ ਨਜ਼ਰ ਨਹੀਂ ਆ ਰਹੀ ਤੇ ਸੰਗਰੂਰ ਵਿੱਚ ਵੀ ਕੋਈ ਨਜ਼ਰ ਨਹੀਂ ਆ ਰਹੀ। ਜਿੱਥੇ ਖਾਲੀ ਸੀਟਾਂ ਨੇ ਇੱਕ ਵਾਰ ਫੇਰ ਦਿਖਾ ਦਿੰਦਾ, ਅੰਮ੍ਰਿਤਸਰ ਵਿੱਚ, ਬਠਿੰਡਾ ਤੇ ਫਿਰੋਜ਼ਪੁਰ, ਤਿੰਨਾਂ ਦੇ ਵਿੱਚ ਜਿਹੜੀ ਦਿਖਾਈਆਂ ਗਈਆਂ ਨੇ, ਬਾਕੀ ਜਿਹੜੀ ਨਹੀਂ ਨਜ਼ਰ ਆ ਰਹੀ ਕੋਈ ਇਸ ਤਰ੍ਹਾਂ ਦੇ ਨਾਲ। ਤੇ ਜਿਹੜਾ ਅੱਗੇ ਅਸੀਂ ਵੇਖਦੇ ਹਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੜਕੀਆਂ ਦੀ ਜਿਹੜੀ ਡਿਟੇਲ ਕੀ ਹੈ, ਲੜਕੀਆਂ ਦੀ ਤੁਸੀਂ ਵੇਖ ਰਹੇ ਹੋ ਜਿਹੜੀ ਡਿਟੇਲ ਨੇੜੇ ਕਰਕੇ ਵਿਖਾ ਦਿੰਦੇ ਹਾਂ ਇਸ ਨੂੰ ਆਪਾਂ, ਕਿੱਥੇ ਕਿੱਥੇ ਖਾਲੀ ਨੇ ਜਿਹੜੀਆਂ ਲੜਕੀਆਂ ਦੀ ਜਿਹੜੀ ਡਿਟੇਲ ਆ ਗਈ। ਪ੍ਰਾਈਵੇਟ ਸਕੂਲਾਂ ਦੀ ਦੋ ਸੀਟਾਂ ਖਾਲੀ ਆ ਜੀ, ਇੱਕ ਨਾਨ ਮੈਡੀਕਲ ਵਿੱਚ, ਇੱਕ ਕਮਰਸ ਦੇ ਵਿੱਚ ਅੰਮ੍ਰਿਤਸਰ ਵਿੱਚ, ਬਠਿੰਡਾ ਵਿੱਚ ਇੱਕ ਸਿਰਫ ਨਾਨ ਮੈਡੀਕਲ ਹੈ, ਫਿਰੋਜ਼ਪੁਰ ਦੇ ਵਿੱਚ ਇੱਕ ਸੀਟ ਖਾਲੀ ਸ਼ੋਅ ਹੋ ਰਹੀ ਆ ਨਾਨ ਮੈਡੀਕਲ ਵਿੱਚ। ਗੁਰਦਾਸਪੁਰ ਜ਼ੀਰੋ ਹੋ ਚੁੱਕਿਆ, ਤਲਵਾੜਾ ਵੀ ਜ਼ੀਰੋ ਹੋ ਚੁੱਕਿਆ, ਜਲੰਧਰ ਵੀ ਜ਼ੀਰੋ ਹੋ ਚੁੱਕਿਆ, ਲੁਧਿਆਣਾ ਵਿੱਚ ਇੱਕ ਸ਼ੋਅ ਕੀਤੀ ਜਾ ਰਹੀ ਆ ਕਮਰਸ ਦੇ ਵਿੱਚ, ਪਟਿਆਲਾ ਵੀ ਜ਼ੀਰੋ ਹੋ ਚੁੱਕਿਆ, ਕੋਈ ਸੀਟ ਬਾਕੀ ਨਹੀਂ ਬਚੀ, ਐਸ ਐਸ ਏ ਨਗਰ ਵਿੱਚ ਵੀ ਕੋਈ ਦਿਖਾਈ ਨਹੀਂ ਦੇ ਰਹੀ ਤੇ ਸੰਗਰੂਰ ਵਿੱਚ ਵੀ ਕੋਈ ਦਿਖਾਈ ਦੇ ਨਹੀਂ ਦੇ ਰਹੀ। ਤਾਂ ਇੱਕ ਵਾਰ ਫੇਰ ਦੇਖ ਰਹੇ ਹੋ ਤੁਸੀਂ, ਲੁਧਿਆਣਾ ਵਿੱਚ ਇੱਕ ਸੀਟ ਬਚੀ ਆ, ਉਹ ਹੈ ਕਮਰਸ ਦੇ ਖੇਤਰ ਵਿੱਚ, ਤੇ ਬਾਕੀ ਸਕਰੀਨ ਤੇ ਮੈਂ ਦੁਬਾਰਾ ਫੇਰ ਸ਼ੋਅ ਕਰਤਾ, ਜਿਹਦੇ ਵਿੱਚ ਅੰਮ੍ਰਿਤਸਰ, ਬਠਿੰਡਾ ਤੇ ਫਿਰੋਜ਼ਪੁਰ ਵਿੱਚ ਇੱਕ ਇੱਕ ਸੀਟ ਬਚੀ ਹੋਈ ਦਿਖਾਈ ਦੇ ਰਹੀ ਆ। ਇਹ ਸੀ ਜਿਹੜੀ ਡਿਟੇਲ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੀ, ਜਿੱਥੇ ਜਿੱਥੇ ਜਿਹੜੀਆਂ ਸੀਟਾਂ ਖਾਲੀ ਰਹੀਆਂ ਨੇਗੀਆਂ। ਅੱਗੇ ਵੇਖ ਰਹੇ ਹੋ ਤੁਸੀਂ ਡਿਸੇਬਲਡ ਕੈਟਾਗਰੀ ਦੇ ਜੋ ਜਿਹੜੇ ਹੈਗੀਆਂ ਨੇਗੀਆਂ ਆਪਣੀਆਂ ਸੀਟਾਂ, ਉਸ ਨੂੰ ਲੈ ਕੇ ਦੇਖ ਰਹੇ ਹੋ ਤੁਸੀਂ ਡਿਸੇਬਲਡ ਦੇ ਵਿੱਚ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਤਿੰਨ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ ਤੇ ਕਮਰਸ ਦੇ ਵਿੱਚ, ਬਠਿੰਡਾ ਵਿੱਚ ਚਾਰ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਦੋ ਕਮਰਸ, ਫਿਰੋਜ਼ਪੁਰ ਦੇ ਵਿੱਚ ਤਿੰਨ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ, ਗੁਰਦਾਸਪੁਰ ਦੇ ਵਿੱਚ ਵੀ ਤਿੰਨ ਵੇਖ ਰਹੇ ਹੋ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਤਲਵਾੜਾ ਜ਼ੀਰੋ, ਕਿਉਂਕਿ ਲੜਕੀਆਂ ਦਾ ਸਕੂਲ ਹੀ ਆ।
ਜਲੰਧਰ ਵਿੱਚ ਤਿੰਨ ਸ਼ੋਅ ਹੋ ਰਹੀਆਂ ਨੇ, ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਲੁਧਿਆਣਾ ਵਿੱਚ ਵੀ ਤਿੰਨ ਸ਼ੋਅ ਹੋ ਰਹੀਆਂ ਨੇ, ਇੱਕ ਨਾਨ ਮੈਡੀਕਲ, ਇੱਕ ਮੈਡੀਕਲ, ਇੱਕ ਕਮਰਸ। ਪਟਿਆਲਾ ਵਿੱਚ ਵੀ ਤਿੰਨ ਨੇ, ਇੱਕ ਨਾਨ ਮੈਡੀਕਲ, ਇੱਕ ਮੈਡੀਕਲ, ਇੱਕ ਕਮਰਸ। ਐਸ ਐਸ ਨਗਰ ਵਿੱਚ ਵੀ ਤਿੰਨ ਦਿਖਾਈ ਦੇ ਰਹੀਆਂ ਨੇ, ਨਾਨ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਮੈਡੀਕਲ, ਇੱਕ ਕਮਰਸ। ਸੰਗਰੂਰ ਵਿੱਚ ਵੀ ਤਿੰਨ ਦਿਖਾਈ ਦੇ ਰਹੀਆਂ ਨੇ, ਇੱਕ ਨਾਨ ਮੈਡੀਕਲ, ਇੱਕ ਮੈਡੀਕਲ ਤੇ ਇੱਕ ਕਮਰਸ। ਇਹ ਸੀਗੀ ਜਿਹੜੀ ਲੜਕਿਆਂ ਦੀ ਡਿਟੇਲ ਡਿਸੇਬਲਡ ਦੇ ਵਿੱਚ ਵੇਖ ਰਹੇ ਹਾਂ ਆਪਾਂ। ਇਸੇ ਤਰ੍ਹਾਂ ਦੇ ਨਾਲ ਜਿਹੜੀਆਂ ਲੜਕੀਆਂ ਦੀ ਡਿਟੇਲ ਦੇਖਦੇ ਹਾਂ ਅਸੀਂ, ਅੰਮ੍ਰਿਤਸਰ ਦੇ ਵਿੱਚ ਤਿੰਨ ਸੀਟਾਂ ਖਾਲੀ ਦਿਖਾਈ ਦੇ ਰਹੀਆਂ ਨੇ, ਜਿਹੜੀਆਂ ਇੱਕ ਮੈਡੀਕਲ, ਇੱਕ ਨਾਨ ਮੈਡੀਕਲ, ਇੱਕ ਕਮਰਸ। ਸਾਰਿਆਂ ਵਿੱਚ ਹੀ ਆਪਾਂ ਨੂੰ ਤਿੰਨ ਤਿੰਨ ਦਿਖਾਈ ਦੇ ਰਹੀਆਂ ਨੇ। ਦੇਖੋ, ਬਠਿੰਡਾ ਵਿੱਚ ਵੀ ਤਿੰਨ ਇਸੇ ਤਰ੍ਹਾਂ ਹੀ, ਐਂ ਪੜ੍ਹਦੇ ਰਹੋ ਸਾਰਿਆਂ ਨੂੰ, ਮੈਡੀਕਲ ਇੱਕ, ਨਾਨ ਮੈਡੀਕਲ ਇੱਕ, ਕਮਰਸ ਇੱਕ। ਫਿਰੋਜ਼ਪੁਰ ਵਿੱਚ ਵੀ ਤਿੰਨ ਦਿਖਾਈ ਦੇ ਰਹੀਆਂ ਨੇ ਇਸੇ ਤਰ੍ਹਾਂ ਹੀ। ਇਸੇ ਤਰ੍ਹਾਂ ਗੁਰਦਾਸਪੁਰ ਵਿੱਚ ਤਿੰਨ, ਸਾਰੀਆਂ stream ਦੇ ਵਿੱਚ ਇੱਕ ਇੱਕ ਆ ਗਈ। ਤਲਵਾੜੇ ਵਿੱਚ ਵੀ ਇੱਕ ਇੱਕ ਆ ਗਈ, ਜਲੰਧਰ ਵਿੱਚ ਵੀ ਇੱਕ ਇੱਕ ਆ ਗਈ, ਲੁਧਿਆਣਾ ਵਿੱਚ ਵੀ ਇਸ ਤਰ੍ਹਾਂ ਹੀ ਆ, ਤਿੰਨ ਸ਼ੋਅ ਕੀਤੀਆਂ ਨੇ, ਪਟਿਆਲਾ ਵਿੱਚ ਵੀ ਤਿੰਨ ਤੇ ਐਸ ਐਸ ਏ ਨਗਰ ਵਿੱਚ ਵੀ ਤਿੰਨ ਤੇ ਸੰਗਰੂਰ ਵਿੱਚ ਵੀ ਤਿੰਨ। ਜਾਣੀ ਕਿ ਇਹ ਕਿਹਾ ਜਾ ਸਕਦਾ ਵੀ ਸਾਰੇ ਸਕੂਲਾਂ ਦੇ ਵਿੱਚ ਡਿਸੇਬਲਡ ਦੀ ਇੱਕ ਇੱਕ ਸੀਟ ਜਿਹੜੀ ਸਾਰੀਆਂ stream ਦੇ ਵਿੱਚ ਲੜਕੀਆਂ ਦੀ ਪਈ ਆ, ਉਹ ਤਿੰਨ ਸੀਟਾਂ ਪਈਆਂ ਨੇ ਕੁੱਲ ਜੇ ਆਪਾਂ ਗੱਲ ਕਰ ਲਈਏ ਤਾਂ। ਅੱਗੇ ਅਸੀਂ ਦੇਖ ਰਹੇ ਹਾਂ ਅਖੀਰ ਦੇ ਉੱਪਰ ਬਿਲਕੁਲ ਡਬਲਿਊ ਐਚ ਐਚ, ਇਹਦੀ ਡਿਟੇਲ ਤੁਸੀਂ ਵੇਖ ਰਹੇ ਹੋ। ਡਬਲਿਊ ਐਚ ਐਚ ਦੀ ਨੇੜੇ ਕਰਕੇ ਦਿਖਾਉਣੇ ਆ। ਜਿਹੜੀਆਂ ਸੀਟਾਂ ਨੇ, ਅੰਮ੍ਰਿਤਸਰ ਦੇ ਵਿੱਚ ਸੈਂਤੀ ਮੈਡੀਕਲ ਭਰ ਗਿਆ, ਨਾਨ ਮੈਡੀਕਲ ਵਿੱਚ ਅਠਾਈ ਸ਼ੋਅ ਹੋ ਰਹੀਆਂ ਨੇ, ਨੌ ਕਮਰਸ ਦੇ ਵਿੱਚ। ਬਠਿੰਡਾ ਵਿੱਚ ਚੌਦਾਂ ਮੈਡੀਕਲ ਜ਼ੀਰੋ ਹੋ ਗਿਆ, ਤੇਰਾਂ ਨਾਨ ਮੈਡੀਕਲ, ਇੱਕ ਕਮਰਸ। ਫਿਰੋਜ਼ਪੁਰ ਵਿੱਚ ਅਠੱਤੀ, ਪੰਜ ਮੈਡੀਕਲ, ਅਠਾਈ ਨਾਨ ਮੈਡੀਕਲ, ਪੰਜ ਕਮਰਸ। ਗੁਰਦਾਸਪੁਰ ਵਿੱਚ ਅਠਤਾਲੀ, ਛੱਤੀ ਨਾਨ ਮੈਡੀਕਲ ਦਿਖਾਈ ਦੇ ਰਹੀਆਂ ਨੇ, ਬਾਰਾਂ ਕਮਰਸ ਦੇ ਵਿੱਚ। ਤਲਵਾੜਾ ਵਿੱਚ ਗਿਆਰਾਂ ਦਿਖਾਈ ਦੇ ਰਹੀਆਂ ਨੇ, ਪੰਜ ਮੈਡੀਕਲ, ਚਾਰ ਨਾਨ ਮੈਡੀਕਲ ਤੇ ਦੋ ਕਮਰਸ। ਜਲੰਧਰ ਵਿੱਚ ਬੱਤੀ ਦਿਖਾਈ ਦੇ ਰਹੀਆਂ ਨੇ, ਸਤਾਈ ਨਾਨ ਮੈਡੀਕਲ ਵਿੱਚ ਤੇ ਪੰਜ ਕਮਰਸ ਵਿੱਚ। ਲੁਧਿਆਣਾ ਵਿੱਚ ਪੈਂਤੀ ਦਿਖਾਈ ਦੇ ਰਹੀਆਂ ਨੇ, ਅਠਾਈ ਜਿਹੜੀਆਂ ਨਾਨ ਮੈਡੀਕਲ, ਸੱਤ ਕਮਰਸ। ਪਟਿਆਲਾ ਵਿੱਚ ਤੇਈ ਦਿਖਾਈ ਦੇ ਰਹੀਆਂ ਨੇ, ਨਾਨ ਜਿਹੜਾ ਮੈਡੀਕਲ ਭਰ ਚੁੱਕਿਆ, ਨਾਨ ਮੈਡੀਕਲ ਵੀਹ, ਤਿੰਨ ਕਮਰਸ। ਡਬਲਿਊ ਐਚ ਐਚ ਦੀ ਜਿਹੜੀ ਐਸ ਐਸ ਏ ਨਗਰ ਵਿੱਚ ਦਿਖਾਈ ਦੇ ਰਹੀਆਂ ਸੀਟਾਂ ਆਪਾਂ ਨੂੰ ਚੁਤਾਲੀ, ਨਾਨ ਮੈਡੀਕਲ ਭਰਿਆ, ਮੈਡੀਕਲ ਭਰਿਆ ਹੋਇਆ, ਨਾਨ ਮੈਡੀਕਲ ਵਿੱਚ ਛੱਤੀ, ਅੱਠ ਜਿਹੜੀਆਂ ਦਿਖਾਈ ਦੇ ਰਹੀਆਂ ਨੇ ਕਮਰਸ ਦੇ ਵਿੱਚ। ਇਸੇ ਤਰ੍ਹਾਂ ਦੇ ਨਾਲ ਸੰਗਰੂਰ ਵਿੱਚ ਦਿਖਾਈ ਦੇ ਰਹੀਆਂ ਨੇ ਛਿਆਲੀ, ਜਾਣੀ ਕਿ ਛਿਆਲੀ, ਤਿੰਨ ਦਿਖਾਈ ਦੇ ਰਹੀਆਂ ਨੇ ਸਾਨੂੰ ਇਹਦੇ ਵਿੱਚ ਮੈਡੀਕਲ ਵਿੱਚ, ਚੌਂਤੀ ਨਾਨ ਮੈਡੀਕਲ ਤੇ ਨੌ ਕਮਰਸ ਦੇ ਵਿੱਚ। ਇਸ ਤਰ੍ਹਾਂ ਦੇ ਨਾਲ ਸਾਰੀਆਂ ਸੀਟਾਂ ਦਾ ਤੁਸੀਂ ਲੇਖਾ ਜੋਖਾ ਵਿਦਿਆਰਥੀਓ ਦੇਖ ਚੁੱਕੇ ਹੋ। ਪੰਜਵੀਂ ਕਾਊਂਸਲਿੰਗ ਆਉਣ ਦੀ ਜਿਹੜੀ ਪੂਰੀ ਸੰਭਾਵਨਾ ਬਣੀ ਹੋਈ ਹੈ, ਖਾਲੀ ਸੀਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਆਸ ਕੀਤੀ ਜਾ ਰਹੀ ਹੈ ਵੀ ਛੇਤੀ ਆਊਗੀ ਪੰਜਵੀਂ ਕਾਊਂਸਲਿੰਗ। ਤੇ ਜਿਹੜੀਆਂ ਸੀ ਖਾਲੀ ਸੀਟਾਂ ਦਾ ਵੇਰਵਾ ਉਹ ਮੈਂ ਤੁਹਾਡੇ ਸਾਹਮਣੇ ਰੱਖਤਾ। ਕਾਫੀ ਜਿਹੜੇ ਵਿਦਿਆਰਥੀਆਂ ਦੇ ਜਿਹੜੇ ਸੰਦੇਸ਼ ਆ ਰਹੇ ਸੀਗੇ ਵੀ ਖਾਲੀ ਸੀਟਾਂ 'ਤੇ ਜ਼ਰੂਰ ਇੱਕ ਵੀਡੀਓ ਬਣਾਓ ਜੀ, ਕਿੰਨੀਆਂ ਕਿੰਨੀਆਂ ਖਾਲੀ ਸਾਨੂੰ ਪਤਾ ਲੱਗੇ। ਤੇ ਅੱਗੇ ਜਿਹੜੀ ਢੁਕਵੀਂ ਜਾਣਕਾਰੀ ਆਪਾਂ ਨੂੰ ਜਦੋਂ ਆਈ ਉਹਨੂੰ ਪਤਾ ਲੱਗੇਗੀ। ਇੱਕ ਆਪਣਾ ਆਈਡੀਆ ਇਹ ਸਾਰਾ, ਇਹ ਲਾਸਟ ਸੀਨ ਲਏ ਹੋਏ ਨੇ ਤਾਂ ਕਿ ਤੁਹਾਡੀ ਸਹਾਇਤਾ ਵਾਸਤੇ। ਸੋ ਇਸ ਗੱਲ ਦੀ ਜਿਹੜਾ ਚੈਨਲ ਪੁਸ਼ਟੀ ਨਹੀਂ ਕਰਦਾਗਾ। ਜਦੋਂ ਵੀ ਆਪਣੇ ਕੋਲੇ ਜਿਹੜੀ ਪੱਕੀ ਜਾਣਕਾਰੀ ਮਿਲੂਗੀ, ਵੈਸੇ ਤਾਂ ਇਹ ਬਹੁਤ ਬਰੀਕੀ ਵਿੱਚ ਹੀ ਗੱਲ ਰੱਖੀ ਆਪਾਂ, ਉਹ ਜ਼ਰੂਰ ਨਾਲ ਦੀ ਨਾਲ ਪੰਜਵੀਂ ਕਾਊਂਸਲਿੰਗ ਪ੍ਰਤੀ ਬਹੁਤ ਛੇਤੀ ਹੋਣ ਦੀ ਸੰਭਾਵਨਾ ਜਿਹੜੀ ਨਜ਼ਰ ਬਣੀ ਹੋਈ ਹੈਗੀ। ਸੋ ਇਹ ਜਾਣਕਾਰੀ ਆਪਾਂ ਵਿਦਿਆਰਥੀਆਂ ਕੋਲ ਪਹੁੰਚਾਈਏ ਤਾਂ ਕਿ ਜਿਹੜੇ ਵਿਦਿਆਰਥੀ ਬਿਲਕੁਲ ਐਨ ਨੇੜੇ ਨੇ ਦਾਖਲੇ ਦੇ, ਦਾਖਲਾ ਨਹੀਂ ਹੋਇਆ ਤੇ ਨੰਬਰ ਉਹਨਾਂ ਦਾ ਤਕਰੀਬਨ ਆਈ ਪਿਆ, ਉਹ ਜ਼ਰੂਰ ਦਾਖਲਾ ਲੈਣ ਆਪਣਾ। ਮੁਫਤ ਪੜ੍ਹਾਈ, ਮੁਫਤ ਰਿਹਾਇਸ਼, ਮੁਫਤ ਖਾਣਾ, ਇੱਥੋਂ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇਗੇ। ਸੋ ਇਹ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਹਰ ਬੱਚੇ ਕੋਲ ਪਹੁੰਚਾਈਏ ਤਾਂ ਕਿ ਕਿਸੇ ਦਾ ਬੱਚਾ, ਕਿਸੇ ਦਾ ਧੀ, ਕਿਸੇ ਦਾ ਪੁੱਤ ਪੜ੍ਹ ਪੜ੍ਹ ਲਿਖ ਜਾਵੇ। ਜਿਹੜਾ ਬਿਲਕੁਲ ਫ੍ਰੀ ਆਫ ਕਾਸਟ ਆ, ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ, ਅੱਗੇ ਸਾਰੇ ਸਾਥੀਆਂ ਕੋਲੇ ਪਹੁੰਚਾਇਓ। ਜੇਕਰ ਪਹਿਲੀ ਵਾਰ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਲਈ ਤੁਹਾਡੀ ਸੇਵਾ ਦੇ ਵਿੱਚ ਜਿਹੜਾ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਰਹਾਂਗੇ। ਸ਼ੁਕਰੀਆ, ਮਿਹਰਬਾਨੀ।